ਬਿਲਕੁਲ।
ਠੀਕ ਹੈ ਨਾ, ਨਰੋਲ।
ਹਾਂ।
ਫਿਰ ਜਾਂ ਪਹਿਲੇ ਦਿਨ ਤੋਂ ਹੀ ਇੱਕ ਵਾਰੋਂ ਕਰ ਦੋ।
ਹਾਂ ਹਾਂ, ਠੀਕ ਆ।
ਜਾਂ ਨਰੋਲ ਵਾਲਾ ਕੰਮ ਹੀ ਖਤਮ ਹੋ
ਮਾਰੇ ਸੱਠ ਸੱਤਰ ਹੀ ਮਾਰੇ।
ਮਤਲਬ ਸਕੋਰ ਵੀਹ ਤੀਹ ਵੱਧ ਸੀ ਹਨਾ। ਵਧੀਆ ਖੇਡਿਆ ਹਨਾ ਬਾਈ। ਤੇ ਹੋਰ ਸੱਟ ਆ ਬਾਈ?
ਬਹੁਤ ਵਧੀਆ।
ਨਜ਼ਾਰਾ ਆਏਗਾ, ਕੋਈ ਧੱਕਾ ਤਾਂ ਨਹੀਂ ਹੋਇਆ? ਸੋਹਣਾ ਹੀ ਪੂਰਾ। ਠੀਕ ਆ।
ਆਇਆ ਜੀ ਕੋਟ ਈਸੇ ਖਾਲਾ ਕਰਨ ਪਿਆਰ ਨਾਲ ਦੁਨੀਆ ਅੰਬ ਦੇਣਾ ਨਾ ਜਾਣਦੀ। ਕਰਨ ਕਿਵੇਂ ਆ ਬਾ- ਬਾਬੇ, ਕੀ ਹਾਲ ਆ ਤੂੰ?
ਆਪਾਂ ਹਰ ਸਾਲ ਇਹ ਦਿਨਾਂ 'ਚ ਹੀ ਕਰਾਉਣੇ ਆ।
ਸਹਿਯੋਗ ਸਹਿਯੋਗ ਇਹਨਾਂ ਦਾ ਮੇਨ ਸਹਿਯੋਗ ਆਪਣਾ।
ਬਹੁਤ ਵਧੀਆ ਦਿੱਤਾ ਪਿੰਡ ਨੇ ਸਾਰਿਆਂ ਨੇ।
ਸਾਰਿਆਂ ਦਾ ਯੋਗ।
ਉਦੋਂ ਵੀ ਗਾਂ ਵਾਲੀ ਲਾਟਰੀ ਆ ਤੇ ਜਦੋਂ ਬਾਲਾ ਸੜਦਾ ਉਦੋਂ ਉਦੋਂ ਵੱਡੀ ਲਾਟਰੀ ਆ।
ਆ ਕੰਮਾਂ। ਤੇ ਬਾਕੀ ਹੋਰ ਸ੍ਰੀ ਸੂਰੀ ਬੈਸਟਾਂ ਨੂੰ?
ਬਾਈ ਪੱਖੇ ਦਵਾਂਗੇ।
ਠੀਕ ਆ।
ਬੈਸਟਾਂ ਨੂੰ ਵੀ ਪੱਖੇ ਦਵਾਂਗੇ।
ਠੀਕ ਆ।
ਠੀਕ ਆ, ਤੀਜਾ ਚੌਥਾ ਇਕਵੰਜਾ ਇਕਵੰਜਾ ਸੌ ਦਿੱਤਾ।
ਜੱਸੇ ਟੀਮ ਪਾਈ ਸੀ ਆਪਦੀ?
ਹਾਂਜੀ ਵੀਰੇ।
ਕਿਵੇਂ ਹਰ ਗਏ ਸੀ?
ਹਾਂ ਹਾਂ, ਪਹਿਲਾਂ ਹੀ ਹਾਰ ਗਏ ਸੀ।
ਠੀਕ ਆ।
ਅਸੀਂ ਪੱਟ ਚੱਕਰ ਨਹੀਂ ਨਾਲੇ ਆਪਦੇ ਟਾਈਮ ਨਾ।
ਨਹੀਂ ਚੱਲ ਵਧੀਆ, ਕੋਈ ਗੱਲ ਨਹੀਂ ਯਾਰ ਬਾਈ। ਹਾਂ ਜੇ ਤਾਂ ਠੀਕ ਆ, ਪ੍ਰਬੰਧ ਹੋ ਗਿਆ। ਅੱਜ ਜਸਵੰਤ ਦਾ ਸਨਮਾਨ ਕੀਤਾ ਜਾਣਾ ਬਾਈ। ਜਸਵੰਤ, ਮੁਬਾਰਕਾਂ ਬਾਈ ਬਹੁਤ ਬਹੁਤ, ਯਾਰੀ ਦਾ ਮੁੱਲ ਪਾਇਆ ਹੈ।
ਇਹ ਤਾਂ ਹੈ ਬਈ।
ਹਾਂ, ਇੱਕੀ ਹਜ਼ਾਰ ਦਾ ਸਨਮਾਨ ਕੀਤਾ ਬਾਈ, ਬਹੁਤ ਵੱਡੀ ਗੱਲ ਆ ਬਾਈ। ਤੇ ਭਰਾ ਸਾਡਾ ਮਾਣ ਹੈ ਸਾਡੇ ਸਰਾ ਕੀਤਾ ਪੂਰਾ ਵਧੀਆ ਪ੍ਰਬੰਧ ਆ ਤੁਹਾਡਾ। ਹੋਰ ਸੱਟਾ?
ਧੰਨਵਾਦ ਵੀਰੇ।
ਪ੍ਰਾਈਜ਼ ਕਿੰਨਾ?
ਇਕੱਤੀ ਹਜ਼ਾਰ ਬਾਈ।
ਤੇ ਦੂਜਾ?
ਦੂਜਾ ਨਾਮ ਇੱਕੀ ਹਜ਼ਾਰ।
ਤੇ ਮੈਂ ਜਿੱਤ ਗਏ, ਉਮੀਦ ਘੱਟ ਸੀ ਥੋੜੀ ਹੈ ਨਾ। ਸਕੋਰ ਕਿੰਨੇ ਕੁ ਬਣੇ ਸੀਗੇ? ਚੌਂਹਠ ਬਣੇ ਸੀ ਹਨਾ। ਤੇ ਲਾਸਟ ਓਵਰ 'ਚ ਕਿੰਨੇ ਰਹਿ ਗਏ ਸੀ?
ਲਾਸਟ ਓਵਰ 'ਚ ਮੇਰੇ ਖਿਆਲ 'ਚ ਵੀਰੇ ਉੱਨੀ ਰਹਿ ਗਏ।
ਉੱਨੀ ਕੁ ਸਕੋਰ ਰਹਿ ਗਏ ਹਨਾ। ਲੱਗਦਾ ਹੀ ਇੱਕ ਨਹੀਂ ਨਿਕਲੂਗਾ ਮੈਂ ਜੋ ਤਿੰਨਾਂ ਹੀ ਤੇਰਾ ਰਹਿ ਗਏ ਸੀ।
ਲਾਸਟ ਓਵਰ 'ਚ ਆਏ ਵੀਰੇ ਉਦੋਂ ਲੱਗਦਾ।
ਹਾਂ, ਇਹ ਕਰਨਾ ਸਾਡਾ ਵੀ ਤੇ ਕਰਨ ਹੋਰ ਠੀਕ ਆ ਬਈ?
ਹਾਂਜੀ ਬਈ।
ਤੇ ਫਿਰ ਵਧੀਆ ਕੌਣ ਖੇਡਿਆ ਸਭ ਤੋਂ?
ਵਧੀਆ ਬਈ, ਸਾਰੇ ਪਲੇਅਰ ਹੀ ਵਧੀਆ।
ਚੰਗੇ ਖੇਡ ਗਏ।
ਫੀਲਡ ਨਹੀਂ ਕੀਤੀ ਬਈ।
ਹਾਂ, ਸਭ ਤੋਂ ਵੱਡੀ ਗੱਲ ਹੈ ਨਾ, ਜੇ ਮਿਸ ਫੀਲਡ ਹੋਈ ਫਿਰ ਪਹੁੰਚਣਾ। ਬਾਹਰੋਂ ਕਿਹੜਾ ਖੇਡਿਆ?
ਬਾਹਰੋਂ ਬਈ ਸੇਵ ਕਿੱਟਾਂ ਵਾਲੀ।
ਸੇਵਟ ਵਾਲੀ ਆ।
ਤੇ ਗੱਗੂ ਦੋ ਸਨਮਾਨ ਹੋਣੇ, ਇਹ ਵੀ ਵੱਡੀ ਗੱਲ ਹੈ।
ਉਧਰਲੇ ਪਾਸੇ ਟਰੈਕਟਰ ਮਜਾਕੀ ਮਨ ਸਿੰਘ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਮੇਰੇ ਵੀ ਵਿਸ਼ੇਸ਼ ਤੌਰ ਤੇ। ਇਧਰਲੇ ਪਾਸੇ ਰਿੰਕੂ ਦਾ ਸਨਮਾਨ ਕੀਤਾ ਜਾ ਰਿਹਾ, ਕਤਰੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਲੈ ਵੀ ਕਤਰਾ ਉਹ ਖਿਡਾਰੀ ਆ ਜਿਹਨੇ ਕਦੇ ਵੱਡੇ ਘਰ ਦਾ ਨਾਂ ਵੱਡੇ ਪੱਧਰ ਤੇ ਪ੍ਰਸਿੱਧ ਕੀਤਾ ਹੈ। ਬੱਚਾ ਬੱਚਾ ਜਾਂਦਾ ਕਤਰੇ ਨੂੰ। ਯਾਰ ਇੱਕ ਤਾੜੀ ਮਾਰ ਦੋ ਕਤਰੇ ਲਈ ਮੇਰੇ ਵੀਰੋ, ਆਹ ਕਦੇ ਮਾਨ ਸਾਡੇ ਪਿੰਡਾਂ ਦਾ ਤੇ
ਸਨਮਾਨ ਦੇ ਪ੍ਰਬੰਧਕ ਵੀਰਾਂ ਵੱਲੋਂ ਔਰ ਰਾਨ ਕਾਲੇ ਬਾਈ ਹੋਰੇ ਬਹੁਤ
ਹੈਪੀ ਦਾ ਸਨਮਾਨ ਕੀਤਾ ਜਾ ਰਿਹਾ, ਬਹੁਤ ਵੱਡਾ ਸਰਾ ਕੀਤਾ ਪੂਰਾ ਵਧੀਆ ਪ੍ਰਬੰਧ ਆ ਤੁਹਾਡਾ। ਹੋਰ ਸੱਟਾ?
ਧੰਨਵਾਦ ਵੀਰੇ।
ਪ੍ਰਾਈਜ਼ ਕਿੰਨਾ?
ਇਕੱਤੀ ਹਜ਼ਾਰ ਬਾਈ।
ਤੇ ਦੂਜਾ?
ਦੂਜਾ ਨਾਮ ਇੱਕੀ ਹਜ਼ਾਰ।
ਤੇ ਯਾਰੀ ਦਾ ਮੁੱਲ ਪਾਇਆ ਹੈ।
ਇਹ ਤਾਂ ਹੈ ਬਈ।
ਹਾਂ, ਇੱਕੀ ਹਜ਼ਾਰ ਦਾ ਸਨਮਾਨ ਕੀਤਾ ਬਾਈ, ਬਹੁਤ ਵੱਡੀ ਗੱਲ ਆ ਬਾਈ। ਤੇ ਭਰਾ ਸਾਡਾ ਮਾਣ ਹੈ ਸਾਡੀ ਜ਼ਿੰਦਗੀ ਦਾ।
ਟੂਰਨਾਮੈਂਟ ਬਹੁਤ ਵਧੀਆ ਟੂਰਨਾਮੈਂਟ ਬਹੁਤ ਵਧੀਆ ਬਈ, ਉਹਨਾਂ ਨੇ ਪ੍ਰਬੰਧ ਕੀਤਾ, ਲੰਗਰ ਦਾ ਪ੍ਰਬੰਧ ਵਧੀਆ ਕੀਤਾ ਯਾਰ,
ਬਾਈ, ਜਵਾਬ ਨਹੀਂ ਦਿੰਦਾ ਯਾਰ।
ਠੀਕ।
ਸਾਰਾ ਕੁਝ ਵਧੀਆ ਬਈ।
ਓਕੇ ਆ ਸਰਾ ਕਿਆ ਕੰਮ ਆ। ਸਹੀ ਆ, ਸਹੀ ਆ, ਸਹੀ ਆ। ਇਹ ਬਈ ਸਾਡਾ ਜਾਰਡਨ ਡਾਲਿਆ। ਜਾਰਡਨ ਕਿਵੇਂ ਸੀ? ਐ ਨਜ਼ਾਰੇ ਵਜੇ ਹੈ ਬਈ ਸਰਾ। ਬਾਈ ਕੀ ਹਾਲ ਆ? ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ? ਵਧੀਆ ਟੂਰਨਾਮੈਂਟ ਚੱਲੀ ਜਾਂਦਾ?
ਪੂਰਾ ਪੂਰਾ ਸਿਰਾ ਬਾਈ।
ਓਕੇ ਆ।
ਹਾਂ ਠੀਕ ਆ। ਲੱਭੂ ਕਿਵੇਂ ਬਈ, ਸੈੱਟ ਆ ਬਈ ਸਾਰੇ?
ਬਈ ਜਿੱਥੇ ਵੀ ਖੇਡਦਾ ਲੱਭੂ ਇੱਕ ਪਾਸੇ ਹੀ ਕਰ ਦਿੰਦਾ ਸੀਰੀਜ਼।
ਨਹੀਂ ਠੀਕ ਆ ਬਈ।
ਐਂਡ ਵੀ ਕਰਤੀ, ਵਨ ਸਾਈਡ ਹੀ ਕਰ ਦਿੰਦਾ।
ਨਹੀਂ ਕੱਲ ਹਾਂ ਠੀਕ ਆ, ਇਹ ਭਰਾ ਸਾਡੇ ਆ। ਠੀਕ ਹੈ
ਜੋੜਨ ਦੱਸੂ ਸਾਰਾ ਕੁਝ ਇਹਦੇ ਬਾਰੇ।
ਆ ਬਈ।
ਨਹੀਂ, ਮੈਂ ਤਾਂ ਭਰਾ ਮੇਰਾ ਨਹੀਂ ਦੱਸ ਯਾਰ, ਜਦੋਂ ਇਹ ਕਰੇ ਬੈਟਿੰਗ ਵਾਲੀ ਦਾ ਸੀਰੀਜ਼ ਇੱਕ ਪਾਸੇ ਫਾਈਨਲ, ਉਦੋਂ ਵੀ ਗਾਂਹ ਵਾਲੀ ਲਾਟਰੀ ਆ, ਤੇ ਜਦੋਂ ਬਾਲਾਂ ਸੜਦਾ ਉਦੋਂ ਉਦੋਂ ਵੱਡੀ ਲਾਟਰੀ ਆ।
ਦੱਸ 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 ਦੇ ਹੁਣ। ਹਾਂ ਆ ਕੰਮਾ
ਤੋਂ ਪਹਿਲਾਂ ਪਹਿਲਾਂ ਸੀਰੀਜ਼ ਡਿਕਲੇਅਰ ਹੋ ਜਾਂਦੀ ਵੀ ਲੱਭੂ।
ਨਹੀਂ ਲੱਭੂ, ਕੋਈ ਗੱਲ ਨਹੀਂ।
ਇਹ ਪਹਿਲੇ ਰਾਉਂਡ 'ਚ ਹੀ, ਪਹਿਲੇ ਜਿਹੜੇ ਬੈਟਿੰਗ ਕਰਦਾ ਉਦੋਂ ਵੀ ਗਾਂਹ ਵਾਲੀ ਲਾਟਰੀ ਆ, ਤੇ ਜਦੋਂ ਬਾਲਾਂ ਸੜਦਾ ਉਦੋਂ ਉਦੋਂ ਵੱਡੀ ਲਾਟਰੀ ਆ।
ਹਾਂ ਆ ਕੰਮਾ ਬਈ ਆ ਗਿਆ।
ਬਾਬਾ ਆ ਗਿਆ ਕੰਮਾ ਬਾਬਾ ਵੀ। ਇਹ ਬਜ਼ੁਰਗ ਨੇ ਬਹੁਤ ਸੇਵਾ ਕੀਤੀ ਬਾਈ, ਸਿਰਾ ਕਰਾਤਾ ਬਾਬਾ।
ਦੱਸ ਠੀਕ ਆ ਜੀ। ਬਜ਼ੁਰਗ ਨਾ ਕਹੀਂ ਮੇਰਾ ਬਈ। ਦਲੇਰ ਕਿਵੇਂ ਆ, ਚੱਲੀ ਜਾਂਦਾ ਵਧੀਆ ਕੰਮ ਸੈੱਟ ਆ? ਹਾਂ ਕਿਵੇਂ ਫਿਰ ਆਉਣੇ ਨਜ਼ਾਰੇ ਆ? ਤੇ ਆ ਬਾਈ ਸਾਡਾ ਕਿਵੇਂ, ਠੀਕ ਆ ਬਾਈ? ਹੋ ਗਿਆ ਹੋ ਸੈੱਟ ਆ, ਨਜ਼ਾਰੇ ਪ੍ਰਬੰਧ ਪੂਰਾ ਵਧੀਆ ਬਾਈ, ਆਈ ਜਾਂਦਾ ਨਜ਼ਾਰਾ ਬਾਈ? ਹਾਂ ਠੀਕ ਆ। ਇੱਕ ਹਵਾ ਚੱਲੀ ਜਾਂਦਾ ਨਾ, ਬਾਹਲੀ ਗਰਮੀ ਨਹੀਂ ਹੈਗੀ ਹਨਾ।
ਨਹੀਂ, ਵਧੀਆ ਵਧੀਆ ਬਈ, ਆਪਾਂ ਹਰ ਸਾਲ ਹੀ ਇਹ ਦਿਨਾਂ 'ਚ ਹੀ ਕਰਾਉਣੇ ਆ।
ਹੂੰ ਸਹਿਯੋਗ ਸਹਿਯੋਗ ਇਹਨਾਂ ਦਾ ਮੇਨ ਸਹਿਯੋਗ ਆਪਣਾ
ਦੀਪਕ ਦਾ ਸਨਮਾਨ
ਬਹੁਤ ਵਧੀਆ ਦਿੱਤਾ ਪਿੰਡ ਨੇ ਸਾਰਿਆਂ ਨੇ ਬਈ।
ਸਾਰਿਆਂ ਦੇ, ਓਕੇ ਐਨ ਆਰ I ਵੀਰਾਂ ਦਾ ਨਾ ਹੋਵੇ।
ਹਾਂਜੀ ਹਾਂਜੀ, ਬਹੁਤ ਵਧੀਆ ਵੀ ਸਾਰਾ।
ਨਹੀਂ ਘੋਲੀ ਵਾਲੇ ਇੱਥੋਂ
ਚਲੋ ਠੀਕ ਹੈ, ਧੰਨਵਾਦ ਆ ਬਾਈ ਤੁਹਾਨੂੰ, ਬੈਸਟ ਆਫ ਲੱਕ ਆ ਵੀਰੇ ਬਹੁਤ ਬਹੁਤ।
ਆਓ ਮਾਲੇ ਦਾ ਇਹ ਧੱਕ ਦਾ ਪੈਣੀ ਹੈ, ਧੱਕ ਪੈਣੀ ਵੀ ਚਾਹੀਦੀ ਹੈ, ਗੱਲ ਬਣਨੀ ਵੀ ਚਾਹੀਦੀ ਹੈ, ਸਵਾਲ ਆਉਣਾ ਵੀ ਚਾਹੀਦਾ ਹੈ। ਇਧਰਲੇ ਪਾਸੇ ਬਾਬਾ ਸੇਵ ਇੱਟਾਂ ਦੀ ਧਰਤੀ ਦਾ, ਦੂਜੇ ਪਾਸੇ ਕੋਟ ਦੀ।
ਇਧਰ ਬਾਈ ਜੀ ਬਾਬਾ ਜੀ ਆ ਪਾਣੀ ਵਾਲੇ ਬਹੁਤ ਵੱਡੀ ਸੇਵਾ ਕਰ ਰਹੇ ਆ ਪਿਛਲੇ ਚਾਰ ਦਿਨਾਂ ਤੋਂ ਵੱਡੇ ਘਰ ਦੀ ਧਰਤੀ ਤੇ। ਤੇ ਬਾਈ ਹੁਣਿਆਂ ਦੇ ਆਪਾਂ ਜ਼ਰੂਰ ਮਾਣ ਸਨਮਾਨ ਬਾਬਾ ਜੀ ਦੇ ਕਰਨਗੇ ਸਾਰੇ ਵੀਰ।
ਮੰਗਰੇ ਕੱਲ ਦੋ ਆਏ ਨੇ ਮੇਰੇ ਹਿਸਾਬ ਨਾਲ।
ਆਇਆ ਜੀ ਰੋਬਨ। ਰੋਬਨ ਕਿਵੇਂ ਆ? ਤੇਰੇ ਪਿੰਡ ਵਾਲੇ ਵੀ ਮੁੰਡੇ ਆਏ ਸੀ ਖੇਡਣ, ਕੀ ਬਣਿਆ
ਵਾਕੇ ਵਾਕੇ ਉਧਰ ਕਿਤੇ ਬਾਈ ਛਤਰੀ ਲਾ ਕੇ ਬੈਠਾ ਬਹੁਤ ਵੱਡਾ ਕਹਿੰਦੇ ਆਸ਼ਕਾ ਕਹਿੰਦੇ ਕੈਮਰਾ ਆ
ਹੈ? ਆ ਜੀ ਰੋਬਨ ਆ ਲਾਈਵ ਵਾਲਾ ਚੇਬ ਵਾਲੇ। ਠੀਕ ਹੋ ਬਾਈ ਜੀ? ਅੱਜ ਪੂਰੇ ਆਏ, ਮਜ਼ਾ ਆ ਰਿਹਾ ਟੂਰਨਾਮੈਂਟ ਦਾ? ਵੇਖੋ ਬਾਈ ਹੈਂਡੀਕੈਪਟ ਵੀਰ ਹੈ ਤੇ ਜ਼ਰੂਰ ਮਦਦ ਕਰਨੀ। ਹੋ ਬਾਈ ਠੀਕ ਹੋ ਜੀ? ਬਾਈ ਹੁਣੀ ਨੀਂਦਰੇ ਜਾਂ ਪ੍ਰਬੰਧਕ ਆ ਭਰਾ ਸਾਡਾ, ਕਮੇਟੀ ਦਾ ਮੈਂਬਰ ਹੈ। ਤੇ ਬਾਈ ਕਿਵੇਂ ਲੱਗ ਰਿਹਾ ਮੇਲਾ, ਮਜ਼ਾ ਆ ਰਿਹਾ ਪੂਰਾ? ਕਿਵੇਂ ਜੱਸੇ ਹੁਣਿਆਂ ਕਹਿੰਦੇ ਸੌਣ ਨਹੀਂ ਦਿੱਤਾ ਇੰਨੇ ਦਿਨ, ਬੁਰੇ ਹਾਲ ਕੀਤੇ, ਸੁੱਤਿਆਂ ਦੇ ਪਾਣੀ ਵੀ ਪਾਇਆ। ਹਾਂਜੀ ਬਾਈ ਕੀ ਹਾਲ ਨੇ ਜੀ?
ਮੋਢੀ ਆ ਬਈ ਪਾਣੀ ਪਾਉਣ ਦਾ।
ਠੀਕ ਆ ਵੀ ਮੇਨ ਇਹ ਨੇ ਬੰਦੇ ਐ। ਠੀਕ ਆ, ਇਲਤ ਦੀ ਜਾੜ ਆ ਬਾਈ।
ਬਾਬਾ ਕਿੱਥੇ ਆ ਪਾਣੀ ਵਾਲਾ ਯਾਰ?
ਚਾਲੀ ਹੋ ਗਏ ਆ।
ਕੰਟੈਕਟ ਕਰੀ ਬਾਈ ਲੱਭੂ ਨਾਲ।
ਲੈ ਵੀ ਧੀਆ ਕਹਿੰਦੇ
ਠੀਕ ਆ, ਕਿੱਥੇ ਬਾਈ?
ਜਾਵੇ ਨਾ
ਤਾਂ ਬਾਈ ਆਪਣੇ ਭਰਾ ਵੱਡੇ ਘਰ ਵਾਲੇ ਬੜਾ ਵਧੀਆ ਕੱਪ ਕਰਾਇਆ ਭਰਾਵਾਂ ਸਾਡਿਆਂ ਨੇ ਤੇ ਬੜੇ ਵਧੀਆ ਪ੍ਰਬੰਧ ਕੀਤੇ। ਨਰੋਲ ਦਾ ਕੱਪ ਖੇਡਿਆ ਗਿਆ ਸੀ। ਆਹ ਨੇ ਸਾਡੇ ਲਾਲਾ ਜੀ। ਲਾਲਾ ਜੀ, ਕੀ ਹਾਲ ਆ ਜੀ? ਠੀਕ ਹੋ ਜੀ? ਆਏ ਬਾਈ ਆਪਣਾ, ਠੀਕ ਹੋ ਬਾਈ? ਆ ਰਿਹਾ ਸਵਾਦ ਪੂਰਾ ਜੀ? ਆ ਜੱਸਾ, ਜੱਸੇ ਕਾਲੂ ਕਾਹਤੋਂ ਕਹਿੰਦੇ? ਕਾਲੂ ਕਾਹਤੋਂ ਕਹਿੰਦੇ ਕਾਲੂ? ਆ ਜੱਸਾ ਬਾਈ। ਤੇ ਬਾਈ ਸਾਡਾ ਜਲਦੀ ਜਲਦੀ ਜਾਵੇ ਬਾਹਰ। ਤੇ ਬਾਈ ਉਹਨੇ ਗੱਗੂ ਸਰਾਂ ਵਾਲੀ ਵੀਰ ਸਾਡੇ ਦਾ ਆਈਫੋਨ ਆ ਸਨਮਾਨਿਤ ਕਰਨਾ। ਤੇ ਆਇਆ ਜੀ ਕੋਟ ਈਸੇ ਖਾਲਾ ਕਰਨ, ਪਿਆਰ ਨਾਲ ਦੁਨੀਆ ਅੰਬ ਦੇਣਾ ਨਾ ਜਾਣਦੀ। ਕਰਨ ਕਿਵੇਂ ਆ ਬਾਬੇ, ਕੀ ਹਾਲ ਆ? ਟੂਰਨਾਮੈਂਟ ਕਿਵੇਂ ਲੱਗਾ ਜੱਸੇ ਨਾਲ ਦਾ? ਤੇ ਜੱਸਾ ਆਂਦਾ ਵੀ ਜਦੋਂ ਮੈਂ ਬਾਹਰ ਚਲ ਗਿਆ ਤੇਰੇ ਵੱਡੇ ਸਨਮਾਨ ਹੋਣੇ ਆ। ਇੱਕ ਜੱਫੀ ਪਾ ਲਾ।
ਇੱਕ ਟਿੱਕਾ, ਇੱਕ ਟਿੱਕਾ, ਇੱਕ ਟਿੱਕਾ, ਇੱਕ ਟਿੱਕਾ, ਇੱਕ ਟਿੱਕਾ, ਆਓ ਟਿੱਕਾ ਟਿੱਕਾ। ਮੈਂ ਕਰਦੀ ਹੈਲੋ ਪੁੱਛ ਆਵੇ ਤੇ ਲੋਕੀ।
ਬਲਕਾਰੇ ਬਾਈ, ਕੀ ਹਾਲ ਆ ਜੀ? ਠੀਕ ਹੋ? ਆ ਰਿਹਾ ਸਵਾਦ ਪੂਰਾ? ਇਹ ਬਾਈ ਆਪਣਾ ਬਲਕਾਰਾ ਵੀਰ, ਨਾਲ ਸਾਡੇ ਵੀਰ ਸਾਰੇ। ਠੀਕ ਹੋ ਬਾਈ ਜੀ? ਠੀਕ ਹੋ ਜੀ? ਮਜ਼ਾ ਆ ਰਿਹਾ ਪੂਰਾ?
ਓਏ ਮੁੰਡੇ ਦੀ ਖੇਡ ਵੇਖੋ।
ਆ ਬਾਈ ਉਹੀ ਅਰਮਾਨ ਸੰਧੂ, ਉਹੀ ਅਰਮਾਨ ਸੰਧੂ।
ਬੈਠੇ ਬਈ ਯਾਰ, ਉਹ ਮੇਲਾ ਕਹਿੰਦੇ ਵੱਡੇ ਘਰ ਦਾ।
ਇਧਰ ਬਾਈ ਆਪਣੇ ਵੀਰ ਬੈਠੇ ਆ ਜਿੰਨੇ ਹਨਾ। ਕਿਵੇਂ ਬਾਈ, ਠੀਕ ਹੋ ਜੀ? ਆ ਰਿਹਾ ਸਵਾਦ ਪੂਰਾ ਬਾਈ? ਆ ਰਿਹਾ ਪੂਰਾ ਟੂਰਨਾਮੈਂਟ ਦਾ? ਲੱਭੂ ਬਾਈ, ਠੀਕ ਹੋ ਜੀ? ਇਧਰ ਬਾਈ ਆਪਣੇ ਵੀਰ ਬੈਠੇ, ਕਰਾਵਾਂਗੇ ਗੱਲ। ਕਿਵੇਂ ਬਾਈ, ਠੀਕ ਹੋ ਜੀ? ਆ ਰਿਹਾ ਸਵਾਦ ਪੂਰਾ ਮੈਚ ਦਾ? ਬਾਪੂ ਜੀ, ਠੀਕ ਹੋ ਜੀ? ਇਧਰ ਸਾਡੇ ਹੋਰ ਵੀਰ। ਕਿਵੇਂ ਬਾਈ, ਠੀਕ ਹੋ ਜੀ? ਪੂਰਾ ਖੜਕਾ ਦੜਕਾ ਮੈਚ ਦਾ ਬਾਈ, ਫਾਈਨਲ ਮੈਚ ਖੇਡਿਆ ਜਾ ਰਿਹਾ ਇਧਰ ਸਾਹਮਣੇ। ਕੋਟ ਈਸੇ ਵਾਲਾ ਕਰਨ। ਲੈ ਵੀ ਕਰਨ, ਕਿਵੇਂ ਟੂਰਨਾਮੈਂਟ ਲੱਗਾ? ਸਿਰਾ ਲੱਗਿਆ ਪਿਆ। ਤੇ ਮੇਰੀ ਗੱਲ ਸੁਣ, ਪੂਰਾ ਸਿਰਾ ਹਨਾ? ਪੁਲਸੀ ਵਰਗੇ ਦਿਲ ਜਿੱਤੀ ਜਾਂਦੇ, ਜੱਸੇ ਵਰਗੇ ਹਨਾ ਜੱਸੇ।
ਉਧਰ ਬਾਈ ਹਰਜੀਤ ਬਰਾੜ, ਉਹਨਾਂ ਵੱਲੋਂ ਐਲਾਨ ਹੈ ਵੀ ਸਵਾ ਪੰਜ ਕਿਲੋ
ਇਹ ਖਿਡਾਰੀਆਂ ਦੇ ਨਾਂ।
ਇਧਰ ਬਾਈ ਬਹੁਤ ਦੂਰੋਂ ਆਇਆ, ਕਹਿੰਦੇ ਗੁਰਦਾਸਪੁਰ ਤੋਂ ਚੱਲ ਕੇ ਆਇਆ ਤੇ ਕਰਤੱਵ ਕਰ ਰਹੇ ਆ ਬਾਈ, ਜ਼ਰੂਰ ਮਾਣ ਕਰਨਾ।
ਇਧਰ ਸ਼ੇਰ ਹੈ
ਬਹੁਤ ਵੱਡੀ ਸ਼ਖਸੀਅਤ ਹੈ ਜਸਵਿੰਦਰ ਸਿੰਘ ਜੀ ਬਰਾੜ ਸਾਹਿਬ,
ਜਿਨ੍ਹਾਂ ਦੇ ਪਰਿਵਾਰ ਦਾ ਗਹਿ ਗਹਿ ਦਾ ਰੋਲ ਹੈ ਅੱਜ ਦੇ ਟੂਰਨਾਮੈਂਟ ਲਈ। ਬਹੁਤ ਬੜਾ ਬਹੁਤ ਵੱਡਾ ਧੰਨਵਾਦ ਹੈ। ਔਰ ਸਾਡਾ ਵੱਡਾ ਭਰਾ ਗੁਰਜੰਟ ਬਰਾੜ ਵੀਰਾਂ ਦਾ ਆਸਟ੍ਰੇਲੀਆ ਵਾਲੇ ਉਧਰ
ਤੇ ਨਾਲ ਡਾਕਟਰ ਕੁਲਦੀਪ ਸਿੰਘ ਵੀ ਸਾਡੇ ਦਰਮਿਆਨ ਜਿਹੜੇ ਹਾਈਵੇ ਬਾਰੇ ਗੁਰਦੀਪ ਸਿੰਘ ਦੀ ਬਹੁਤ ਸਤਿਕਾਰ ਦੇ ਸਾਡੇ
ਬਾਈ ਕਿਵੇਂ ਲਖਵਿੰਦਰ, ਠੀਕ ਆ? ਠੀਕ ਆ ਬਾਈ। ਆ ਬਾਈ ਮੁੰਡਾ ਘੋਲਗੇ ਪਿੰਡ ਦਾ, ਚੜ੍ਹਦੀ ਰੇਤ ਦਾ ਮੁੰਡਾ, ਬਹੁਤ ਸੋਹਣੀਆਂ ਬਾਲਾਂ ਪਾਉਂਦਾ।
ਆਹ ਮਾਰੀ ਜਾਂਦਾ ਹੈ,
ਤੇ ਲਖਵਿੰਦਰ, ਕਿੰਨਾ ਟਾਈਮ ਹੋ ਗਿਆ ਬਾਈ ਖੇਡਦਿਆਂ?
ਜਿਹੜੀਆਂ ਛਾਲਾਂ ਮਾਰੀ ਜਾਂਦਾ
ਦੋ ਤਿੰਨ ਸਾਲ ਹੋ ਗਏ ਹੈ।
ਪਲੇਅਰ ਆਪਾਂ ਲਾਉਣੇ ਨਹੀਂ ਪਲੇਅਰ ਕਹਿੰਦੇ ਜਿੱਤ ਵਾਲੇ ਜਿਹੜੇ ਛੇਤੀ ਖੜ ਮਿੱਤਰੋ, ਲੋਕੀ ਕੰਮ ਧੰਦਾ ਵੇਖੋ ਸਾਰਾ ਛੱਡ ਮਿੱਤਰੋ, ਲੋਕੀ ਕੰਮ ਧੰਦਾ ਵੇਖੋ ਸਾਰਾ ਛੱਡ ਮਿੱਤਰੋ, ਗੱਲ ਸਾਹਮਣੇ ਕਿਤੇ ਟੱਕਰ ਸਿਰੇ ਦੀ।
ਬਹੁਤ ਵੱਡੇ ਜਿਹੜੇ ਉਹ ਜ਼ੋਰ ਨਾਲ ਮੇਰੇ ਵੀਰੇ ਮੇਰੇ ਪਾਸੇ ਆਏ ਦੇ ਮੇਲੇ ਲਈ ਆ ਸਾਰੇ
ਬਹੁਤ ਸਿਰੇ ਦੀਆਂ ਬਾਲਾਂ ਪਾ ਗਿਆ ਮੁੰਡਾ ਬਾਈ।
ਤੇਰੀ ਗੱਗੂ ਕਿੰਨੀਆਂ ਬਾਲਾਂ ਰਹਿ ਗਈਆਂ?
ਬਾਰਾਂ ਸਾਲ ਉਮਰ ਆ ਮੁੰਡੇ ਦੀ, ਦੋ ਵਿਕਟਾਂ ਪੱਟੀਆਂ ਮੁੰਡੇ ਨੇ। ਲਖਵਿੰਦਰ ਸਰਾਲ ਆ ਗਿਆ ਬਾਈ।
ਜਿਹਨੂੰ ਜਿਹੜੇ ਯਾਰ ਮੇਲਾ ਵਧੀਆ ਲੱਗੇ ਕਿ ਤਾੜੀ ਤੇ ਮਾਰੋ ਫਿਰ ਜ਼ੋਰ ਦੀ।
ਕਿਵੇਂ ਬਾਈ, ਠੀਕ ਠਾਕ?
ਬਾਈ ਸਿਰਾ ਟੂਰਨਾਮੈਂਟ ਬਹੁਤ ਸਵਾਦ ਆਇਆ ਬਈ ਖੇਡਣ ਦਾ।
ਪੂਰਾ ਵਧੀਆ ਜਿਹੜਾ ਨਜ਼ਾਰਾ ਆ ਗਿਆ।
ਹਾਂ ਬਈ, ਬਹੁਤ ਵਧੀਆ।
ਹਾਂ, ਇਹ ਜਸ- ਜਸਵੰਤ ਆ ਬਾਈ ਕਾਲੇ ਕਾਲਾ ਸੱਟਾ ਬਾਈ ਸਰ, ਨਜ਼ਾਰਾ ਆ ਗਿਆ ਬਾਈ। ਮੁਬਾਰਕਾਂ ਧਰਮੇ ਓਏ। ਆਵੇ ਧਰਮ ਇਹ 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 ਇਹ
ਗੋਪੀ ਚਿਰਕ ਮਨੀਲਾ, ਉਹ ਭਰਾ ਵੱਲੋਂ ਰਮਾਨ ਸੰਧੂ ਦਾ ਸਨਮਾਨ ਜਿਹੜਾ ਪੰਜਾਂ ਦੇ ਟੂਰਨਾਮੈਂਟ ਤੇ ਇਕਵੰਜਾ ਸੌ ਦਾ ਕੀਤਾ ਹੈ। ਸੰਧੂ ਸਾਹਿਬ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਵਲੌਗਰ ਸਾਹਿਬ ਵੀ ਬਣ ਗਏ ਕਮੈਂਟਰ ਤੋਂ ਤੇ ਮੇਰੇ ਵੀਰ ਗੱਲਾਂ ਜਿਹੜੀ ਆਉਂਦੀ
ਇਧਰ ਮੁਬਾਰਕਾਂ ਬਾਈ, ਬਹੁਤ ਫਾਈਨਲ ਮੈਚ ਜਿੱਤ ਕੇ ਮੁੰਡੇ ਬਹੁਤ ਤਗੜਾ ਖੇਡੇ ਬਾਈ।
ਅੱਜ ਦਾ ਟੂਰਨਾਮੈਂਟ ਜਿਹੜਾ ਸਮਾਪਤੀ ਵਾਲਾ
ਸਰਾ ਲਾ ਗਏ, ਅਰਦਾਸ ਬੇਨਤੀ ਕਰ ਰਹੇ ਆ।
ਇਕੱਤੀ ਹਜ਼ਾਰ ਘੋੜੀ ਦੇ ਕਤਰੇ।
ਹੈਪੀ ਵੀਰੇ, ਮੁਬਾਰਕਾਂ ਬਹੁਤ ਬਹੁਤ, ਬਹੁਤ ਚੰਗਾ ਖੇਡੇ ਬਾਈ, ਸਰਾ ਲਾਤਾ ਬਾਈ, ਮੁਬਾਰਕਾਂ ਬਹੁਤ ਬਹੁਤ
ਔਰ ਦੂਜੇ ਨੰਬਰ ਜਿਹੜੇ ਮੁੰਡੇ ਉੱਠੀ ਹੈ ਜਿਹੜੇ ਫਿਰੋਜ਼ਪੁਰ ਦੀ ਬਹੁਤ ਵੱਡੀ ਹਿੱਤਾਂ ਵਾਲੀ ਦਾ ਸੇਵਕ ਆਪਣੇ ਵਿਰੁੱਧ ਬਾਅਦ ਮੇਰੇ
ਵੀਰੇ, ਮੁਬਾਰਕਾਂ ਬਹੁਤ ਬਹੁਤ। ਠੀਕ ਆ ਸਰਾ। ਇਧਰ ਭੰਗਾਲੀ ਵਾਲੇ ਬਾਈ, ਬਾਈ ਸਤਿ ਸ੍ਰੀ ਅਕਾਲ ਬਾਈ, ਸੋਹਣਾ ਖੇਡੇ ਤੁਸੀਂ ਤੇ ਵਧੀਆ ਲੱਗਾ ਟੂਰਨਾਮੈਂਟ, ਨਜ਼ਾਰਾ ਆਏਗਾ, ਕੋਈ ਧੱਕਾ ਤਾਂ ਨਹੀਂ ਹੋਇਆ, ਸੋਹਣਾ ਹੀ ਟੂਰਨਾ।
ਲਾਉਣਗੇ
ਠੀਕ ਆ ਬਾਈ, ਕਹਿੰਦਾ ਘੈਂਟ ਕੰਮ ਸੀ ਪੂਰਾ।
ਉਹ ਵੀ
ਦੂਜੇ ਨੰਬਰ ਤੇ ਭੰਗਾਲੀ ਦੀ ਟੀਮ,
ਬਾਈ ਭਗਾਲੀ ਦੀ ਟੀਮ ਕੈਸ਼ ਤੇ ਲੈ ਲਓ,
ਘੋਲੀ ਵਾਲੇ ਪਹਿਲਾ ਨੰਬਰ ਲੱਗੇ ਬਾਈ।
ਉਹ ਜ਼ਰੂਰੀ ਆ ਯਾਰ।
ਸੇਵਕ ਬਾਈ, ਸੇਵਕ ਕਿਵੇਂ ਬਾਈ, ਸੈੱਟ ਆ?
ਇੱਕੀ ਹਜ਼ਾਰ ਰੁਪਏ ਹੁਣ ਇਧਰਲੇ ਪਾਸੇ।
ਵਧੀਆ ਟੂਰਨਾਮੈਂਟ ਸੀ।
ਉਹ ਮੇਰੇ ਵੀਰੇ ਇਧਰਲੇ ਪਾਸੇ ਜਿਹੜਾ ਹੈ।
ਕਿੱਥੇ ਕਮੀ ਰਹਿ ਗਈ, ਫਾਈਨਲ ਹਾਰ ਗਏ?
ਬਸ ਸਕੋਰ ਵਾਲੇ ਖਾ ਲਏ ਯਾਰ।
ਸਕੋਰ ਕਿੰਨੇ ਸੀਗੇ? ਟਾਰਗੇਟ ਅਠਾਨਵੇਂ ਨੜਿਨਵੇਂ ਦਾ, ਉੱਥੇ ਚੱਕਰ ਪੈ ਗਿਆ ਹਨਾ।
ਅਠਾਨਵੇਂ ਦਾ।
ਤੇ ਤੁਸੀਂ ਕਿੰਨੇ ਮਾਰੇ?
ਔਰ
ਐ ਮਾਰੇ ਸੱਠ ਸੱਤਰ ਹੀ ਮਾਰੇ।
ਮਤਲਬ ਸਕੋਰ ਵੀਹ ਤੀਹ ਵੱਧ ਸੀ ਹਨਾ।
ਜੱਸੀ ਜੀ,
ਵਧੀਆ ਖੇਡਿਆ ਹਨਾ ਬਾਈ। ਤੇ ਹੋਰ ਸੱਟ ਆ ਬਾਈ? ਕਿੰਨੀਆਂ ਸੀਰੀਆਂ ਜਿੱਤ ਗਿਆ ਹੁਣ ਤਾਈਂ?
ਯਾਦ ਨਹੀਂ ਗਾ ਬਈ ਯਾਰ।
ਮੈਂ ਇੱਕ ਮੋਟੀ ਵੱਡੀ ਸੀਰੀਜ਼
ਜੱਸੀ ਦੱਸੇ ਕਿਹਦਾ ਸਨਮਾਨ ਹੋਣਾ?
ਵੱਡੀ ਮਿਸ਼ਰੀ ਵਾਲੇ ਜਿੱਤੇ ਆ।
ਮਿਸ਼ ਹੁਣ ਜਿਹੜੀ ਹੈ ਨਾ, ਕੀ ਜਿੱਤਿਆ ਬਾਈ ਇੱਥੇ?
ਹਾਂ, ਇਕਵੰਜਾ ਸੌ ਸੀ।
ਇਕਵੰਜਾ ਸੌ ਦੀ, ਠੀਕ ਆ। ਮੁਬਾਰਕਾਂ ਵੀਰੇ, ਬੰਦਾ ਘੈਂਟ ਆ, ਸ਼ਰਮਾਉਂਦਾ ਥੋੜਾ ਜਿਹਾ। ਠੀਕ ਆ ਵੀਰੇ। ਕਿਵੇਂ ਆ ਬਾਈ, ਸੱਟ ਆ?
ਪਰਮ ਬਾਈ, ਇਧਰ ਕਰੀਅਰ ਸਨਮਾਨ ਪ੍ਰਾਪਤ ਆਪਣਾ।
ਮੁਬਾਰਕਾਂ ਬਾਈ, ਸੋਹਣਾ ਖੇਡੇ ਬਾਈ। ਕਿਵੇਂ ਬਾਈ? ਬਾਈ ਕੀ ਹਾਲ ਆ? ਸੈੱਟ?
ਆਓ ਜਲਦੀ ਦੇ ਨਾਲ।
ਮੁਬਾਰਕਾਂ ਬਾਈ, ਬਹੁਤ ਸੋਹਣਾ ਖੇਡੇ।
ਹੋਰ ਮੁਬਾਰਕਾਂ ਤੈਨੂੰ।
ਹਾਂ, ਸੋਹਣਾ ਖੇਡੇ, ਘੈਂਟ ਸੀ ਕੰਮ।
ਏਐਸਆਈ ਸਰਬਜੀਤ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜੱਸਾ ਦੇ ਪਰਮਾ ਆਪਦੀ ਬਹੁਤ ਵੱਡੀ ਸੇਵਾ ਕੀਤੀ ਮੁੰਡੇ ਨੇ ਇਸ ਟੂਰਨਾਮੈਂਟ ਦੇ ਲਈ।
ਕਿਵੇਂ ਆ? ਵਧੀਆ? ਚਲ ਬਹੁਤ ਸੋਹਣਾ ਖੇਡੇ।
ਸਾਡੇ ਪਿੰਡ ਦਾ।
ਔਰ ਸਵਰਗਵਾਸੀ ਏਐਸਆਈ ਸਰਬਜੀਤ ਸਿੰਘ ਜੀ, ਉਹਨਾਂ ਦਾ ਜਿਹੜਾ ਸਨਮਾਨ ਉਹਨਾਂ ਦੇ ਪਰਿਵਾਰ ਦਾ, ਜਿਹੜੀ ਸੀਰੀਜ਼ ਬੈਸਟ ਉਹਨਾਂ ਵੱਲੋਂ ਆ ਰਿਹਾ।
ਇਹ ਮੁੰਡਾ ਲਵੀ, ਲਵੀ ਨਾਂ ਦਾ, ਸਹੀ ਆ ਬਾਈ। ਕਿਵੇਂ ਆ ਸੀਗਾ? ਸੈੱਟ ਆ ਬਾਈ। ਬਾਈ ਬਹੁਤ ਸੋਹਣਾ ਖੇਡਿਆ ਯਾਰ ਸਰਾ ਵਾਲਾ ਦਾ ਗੀਤਾ ਬਾਈ।
ਬਹੁਤ ਵੱਡੇ ਜਿਹੜੇ ਯੋਗਦਾਨ ਹੈ ਮੇਰੇ ਵੀਰੋ।
Thank you. ਕੀ ਹਾਲ ਆ ਵੀਰੇ? ਠੀਕ ਆ?
ਵਧੀਆ ਵਧੀਆ,
ਸਾਰਾ ਕੰਮ ਸੀ।
ਸੀਰੀਜ਼ ਤੇ ਬੈਸਟ ਜਿਹੜੀ ਇਹਨਾਂ ਵੱਲੋਂ
ਬਹੁਤ ਵਧੀਆ।
ਇੱਕ ਗੱਲ ਕੀਤੀ ਤੁਸੀਂ ਹਨਾ ਵੀ ਪਹਿਲਾਂ ਰੋਲ ਸੀ ਇੱਕ ਦਿਨ ਹਨਾ, ਇੱਕ
ਜਿਹੜੇ ਆਈ ਆ, ਬਹੁਤ ਵੱਡੇ ਸਨਮਾਨ ਜਿਹੜੇ
ਹਾਂ
ਕਰਤਾ ਥੋੜਾ ਜਿਹਾ, ਕਈ ਟੀਮਾਂ ਨੇ ਇਤਰਾਜ਼ ਕੀਤਾ ਵੈਸੇ ਅੱਗੇ ਤੋਂ।
ਉਹ ਕੀਤੇ ਜਾ ਰਹੇ ਆ।
ਵੀ ਜਿਹੜਾ ਨਰੋਲ ਦਾ ਨਾਮ ਆਪਾਂ ਵੇਹਨੇ
ਹਾਂਜੀ
ਇੱਕ ਮਿੰਟ ਜੀ, ਪਰਮ ਆਉਂਦਾ
ਆ ਵੀ ਨਰੋਲ ਦਾ ਨਾਂ ਕੀ ਹੈ ਬਈ,
ਹਾਂਜੀ ਹਾਂਜੀ, ਇਹ ਤਾਂ ਗੱਲ ਹੈ
ਪਰਮ ਜਿਸ
ਇਹਦੇ 'ਚ ਕੋਈ ਬਾਹਰੋਂ ਨਹੀਂ, ਠੀਕ ਹੈ ਨਾ?
ਬਿਲਕੁਲ।
ਨਰੋਲ ਫਿਰ ਜਾਂ ਪਹਿਲੇ ਦਿਨ ਤੋਂ ਹੀ ਇੱਕ ਬਾਹਰੋਂ ਕਰ ਦੋ ਵੀ ਆ ਨਰੋਲ ਵਾਲਾ ਕੰਮ ਹੀ ਖਤਮ ਹੋ ਜੇ।
ਹੂੰ ਹਾਂ ਹਾਂ ਹਾਂ, ਠੀਕ ਆ, ਸਹੀ ਆ।
ਹੁਣ ਵੈਸੇ ਅੱਜ ਜੇ ਵੇਖਿਆ ਜਾਵੇ ਤਾਂ ਨਰੋਲ ਤਾਂ ਨਹੀਂ
ਹਾਂ
ਇਹ ਬੈਸਟ
ਨਾ ਰਿਹਾ,
ਹਾਂ, ਸਹੀ ਗੱਲ ਆ।
ਸੀਰੀਜ਼ ਜਿਹੜੇ ਉਹਨਾਂ ਦਾ ਮੇਰੇ ਵੀਰੇ
ਤੇ ਆਪਾਂ ਨਰੋਲ ਲੈ ਕੇ ਆਏ ਸੀ, ਠੀਕ ਹੈ ਨਾ?
ਇੱਕ ਵਾਰ ਹਾਂ, ਸਹੀ ਆ, ਇਹ ਤਾਂ ਗੱਲ ਹੈਗੀ ਯਾਰ।
ਹੁਣ
ਇੱਕ ਗੱਲ ਹੋਰ ਆ ਬਾਈ, ਚਲੋ ਤੁਸੀਂ ਹਨਾ ਗੱਲ ਕਰਦੇ ਆ, ਪਰ ਨਰੋਲ ਲੋਕੀ ਬਹੁਤ ਵਿਊ ਬਹੁਤ ਘੱਟ ਹੁੰਦੇ ਆ, ਕੀ ਮਸਲਾ ਕੀ ਆ ਇੱਥੇ ਚੱਕਰ ਨਾ?
ਉਹ ਬਸ ਇਹੀ ਬਸ ਲੈ ਯਾਰ, ਸਵਾਦ ਲੈਣ ਦਾ ਚੱਕਰ ਹੀ ਯਾਰ ਵੀ ਚੌਕੇ ਛੱਕੇ ਦੇਖਣ ਜਾਂ ਉਹ ਚੀਜ਼ਾਂ ਹੈਗੀਆਂ ਯਾਰ, ਠੀਕ ਹੈ ਨਾ?
ਹਾਂ ਹਾਂ ਬਾਈ, ਸਹੀ ਗੱਲ ਆ
ਹਾਲਾਂਕਿ ਨਾਮੀ ਪਲੇਅਰ ਆ, ਨਰੋਲ ਚੋਂ ਹੀ ਨਿਕਲਦੇ ਆ, ਠੀਕ ਹੈ ਨਾ?
ਬਾਈ। ਪਿੰਡਾਂ ਦੇ ਪਲੇਅਰ ਵੀ ਨਰੋਲ ਚ ਨਿਕਲਦੇ। ਹਾਂ
ਜੇ ਮੰਨ ਲਓ ਹੁਣ ਇੱਥੋਂ ਮੌਕਾ ਹੀ ਨਹੀਂ ਮਿਲਦਾ ਕਈਆਂ ਨੂੰ।
ਹਾਂ, ਸਹੀ ਆ ਬਾਈ। ਹਾਂ
ਹੁਣ ਤੁਸੀਂ ਅਸਲ ਵੇਖੋ, ਇਹ ਵੀ ਪਹਿਲਾਂ ਨਰੋਲ 'ਚ ਹੀ ਖੇਡਦੇ ਸੀ ਜਿੰਨੇ ਪਲੇਅਰ ਬਣੇ
ਕਿਹਦਾ ਸਨਮਾਨ ਹੈ ਜੀ?
ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਾਈ, ਸਾਰੇ।
ਅੱਜ, ਠੀਕ ਹੈ ਨਾ? ਹੁਣ ਜੇ ਹੁਣ ਨਵੇਂ ਨਰੋਲ ਵਾਲਿਆਂ ਨੂੰ ਮੌਕਾ
ਹਾਂ
ਸਰਦਾਰ ਜਗਦੀਪ ਸਿੰਘ ਜੀ
ਨਹੀਂ ਮਿਲੂਗਾ, ਫਿਰ ਉਹੀ ਚੱਲੀ ਜਾਣਗੇ।
ਬਾਈ, ਬਹੁਤ ਬਹੁਤ ਸਟਾਰਾਂ ਦੇ ਜਿਹੜੇ ਸਟਾਰ ਪਲੇਅਰ ਆ, ਬਹੁਤ ਟੀਮਾਂ ਖਤਮ ਹੋ ਗਈਆਂ ਉਹਨਾਂ ਦੀਆਂ,
ਸਰਪੰਚ ਸਾਹਿਬ, ਉਹਨਾਂ ਦਾ ਸਨਮਾਨ ਕਾਲਾ ਬਾਈ ਸਾਡਾ ਜਿਹੜਾ
ਹਾਂ
ਕਿਉਂਕਿ ਉਹ ਬਾਹਰ ਖੇਡਣ ਲੱਗ ਪਏ,
ਸਰਦਾਰ ਬੜਾ ਪਿਆਰਾ ਮੇਰੇ ਵੀਰੇ, ਔਰ ਉਹਨਾਂ ਦਾ
ਬਸ ਠੀਕ
ਪਿੰਡ ਖਤਮ ਹੋ ਗਿਆ।
ਸਨਮਾਨ ਕੀਤਾ ਜਾ ਰਿਹਾ ਹੈ।
ਹੈ ਨਾ? ਹੁਣ ਇਹ ਵਜ੍ਹਾ ਕਰਕੇ ਤਾਂ ਕਰਕੇ ਕਹਿੰਦੇ ਆ
ਹਾਂ ਸਹੀ ਹੈ।
ਬਹੁਤ ਵੱਡੇ ਯੋਗਦਾਨ ਇਸ ਪਰਿਵਾਰ ਵੱਲੋਂ ਜੀ।
ਵੀ ਨਰੋਲ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਠੀਕ ਹੈ ਨਾ?
ਹਾਂ ਠੀਕ ਹੈ ਬਾਈ।
ਹੁਣ ਅਸੀਂ ਵੀ ਇੰਡੀਪੈਂਡੈਂਟ ਨਰੋਲ ਇਕਵੰਜਾ ਹਜ਼ਾਰ ਤੇ ਕਰਾਈ ਜਾਂਦੇ ਆ, ਪਿੰਡ ਕਰਾਇਆ ਉਹਨਾਂ ਨੇ, ਦੱਸੋ।
ਹਾਂ, ਬਹੁਤ ਚੰਗਾ ਕਰਾਇਆ, ਬਹੁਤ ਚੰਗਾ ਟੂਰਨਾਮੈਂਟ ਕਰਾਇਆ ਬਾਈ।
ਰਾਜਵਿੰਦਰੀ ਰਾਜੂ ਵੀਰ ਆ ਸਾਡਾ, ਉਹਨਾਂ ਦਾ ਸਨਮਾਨ ਕਰੋ ਜੀ
ਤੇ ਉਹ ਇਹ ਚੀਜ਼ ਨਾਲ ਅੱਗੇ ਆਉਂਦੇ ਪਲੇਅਰ।
ਸਹੀ ਹੈ। ਚੱਲ ਧੰਨਵਾਦ ਵੀਰੇ, ਬਹੁਤ ਹੋਇਆ।
ਪ੍ਰਾਪਤ
ਯਾਰ ਨਵੇਂ ਮੁੰਡਿਆਂ ਨੂੰ ਮੌਕਾ ਮਿਲ ਜਾਂਦਾ ਨਰੋਲ ਤੇ।
ਹਾਂ, ਸਾਰਿਆਂ ਨੂੰ ਮਿਲ ਜਾਂਦਾ ਹਨਾ। ਸਹੀ ਆ, ਧੰਨਵਾਦ।
ਜੋੜੂ ਕਾਲਾ ਵਿੱਕੀ ਬੱਲੋ ਵਾਲਾ ਕਿੱਥੇ ਆ? ਅੱਛਾ, ਬਲੇਰੇ ਖੜ ਜਾ, ਨਾਮ ਸਾਹਿਬ ਆਏ ਹੋਏ ਹੈ।
ਇੱਥੋਂ ਵੀ
ਜਿਹੜੇ ਇਹ ਸਨਮਾਨ ਹੈ ਔਰ ਵੱਡੇ ਸਨਮਾਨ ਜਿਹੜੇ ਕੀਤੇ ਜਾ ਰਹੇ ਆ ਔਰ ਵੱਡੇ ਸਨਮਾਨ। ਬਹੁਤ ਬਹੁਤ thank you ਜੀ। ਔਰ ਜਿਹੜੇ ਸਨਮਾਨ ਹੋ ਗਏ ਜੀ।
ਕੀ ਬਣੀ ਜਾਂਦਾ?